ਹਾਏ, ਨੋਟਬੁੱਕ ਦਾ ਮੇਰਾ ਸਾਰਾ ਹੀ ਕੰਮ ਇਨਕੰਪਲੀਟ ਆ। ਮੰਮਾ ਮੈਨੂੰ ਸਕੂਲ ਵੀ ਨਹੀਂ ਜਾਣ ਦੇਣ ਦੇ, ਪੈਂਡਿੰਗ ਰਹੀ ਜਾਂਦਾ ਮੇਰਾ ਸਾਰਾ ਹੀ ਕੰਮ, ਤੇ ਹੁਣ ਕਿੱਦਾਂ ਮੈਂ ਕੰਪਲੀਟ ਕਰਾਂ? ਹਰਲੀਨ ਦੀ ਕੰਪਲੀਟ ਹੋਣੀ ਆ, ਪਰ ਉਹਨਾਂ ਦੇ ਘਰੇ ਮੰਮਾ ਨੀ ਜਾਣ ਦੇਣਗੇ। ਪੁੱਛਣਾ ਪੈਣਾ ਕਿ ਅੱਗੇ ਐਗਜ਼ਾਮ ਆਉਣ ਦੇ, ਤੇ ਫਿਰ ਮੈਂ ਕਿੱਦਾਂ ਸਾਰਾ ਕਵਰ ਕਰਨਾ ਸਿਲੇਬਸ। ਚਲ ਪੁੱਛਦੇ ਆ ਭਲਾ ਮੰਮਾ ਨੂੰ। ਮੰਮਾ,
ਹੂੰ।
ਮੈਂ ਹਰਲੀਨ ਘਰੋਂ ਕਾਪੀ ਲੈ ਆਵਾਂ? ਮੇਰਾ ਕੰਮ ਬੜਾ ਪਿੱਛੇ ਪੈ ਗਿਆ ਵਾ।
ਕੰਮ ਥੋੜਾ ਲੈਣ ਜਾਣਾ ਵਾ, ਫਿਰਨ ਜਾਣਾ ਵਾ। ਫੇਰ ਆ ਪਿਓ ਫੇਰ ਆਖਦਾ ਮੈਨੂੰ ਗੱਲਾਂ ਕਰਦੀ ਮੇਰੀ ਧੀ ਨੂੰ, ਅਵਾਰਾਗਰਦੀ ਕਰਦੀ ਰਹਿੰਦੀ ਆ, ਕਦੀ ਇੱਧਰੋਂ ਲੈ ਆ ਚੀਜ਼, ਕਦੀ ਇੱਧਰੋਂ ਲੈ ਆ, ਜਾਂ ਲੈ ਆ ਜਿੱਥੇ ਜਾਣਾ ਫਿਰਿਆ।
ਫਿਰਨ ਥੋੜੀ ਜਾਣਾ, ਮੇਰਾ ਕੰਮ ਬੜਾ ਪਿੱਛੇ ਪੈ ਗਿਆ।
ਫਿਰ ਨਹੀਂ ਜਾਣਾ ਵਾ, ਫਿਰ ਆ ਜਾ ਜਾ ਛੇਤੀ ਆ ਜੀ, ਰੋਟੀ ਵੀ ਪਕਾਉਣੀ ਆ, ਰੋਟੀ ਵੀ ਪਕਾਉਣੀ ਆ, ਛੇਤੀ ਆ।
ਮੈਂ ਮੈਂ ਆ ਗਈ ਬਸ ਦੋ ਮਿੰਟ ਚ, ਕੋਈ ਨੀ, ਆਣ ਕੇ ਨੋਟਬੁੱਕ ਕਰ। ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਗੁਰਲੀਨ, ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ।
ਨਹੀਂ।
ਬਹਿ ਜਾ, ਪਾਣੀ ਪੀਣਾ?
ਨਹੀਂ ਬਸ।
ਅੱਛਾ।
ਮੈਂ ਤਾਂ ਨੀਚੇ ਹੀ ਵੇਖਦੀ ਆਈ ਹਾਂ, ਤੁਸੀਂ ਇੱਥੇ ਆਏ।
ਨਹੀਂ ਤੇ ਗਰਮੀ ਚ ਬੜੀ ਤੇ ਉੱਪਰ ਹਵਾ ਆਉਣ ਡਈ ਤੇ ਤਾਂ ਕਰਕੇ ਅਸੀਂ ਉੱਪਰ ਆ ਗਏ ਆ।
ਹਾਂਜੀ, ਉੱਪਰ ਮੈਂ ਕਿਹਾ।
ਮੈਂ ਉੱਪਰ ਹਵਾ ਆਉਣ ਡਈ ਆ।
ਹਾਂਜੀ।
ਹੋਰ ਕੀ ਕਰਦੀ ਆਈ?
ਮੈਂ ਭਾਂਡੇ ਮਾਂਜ ਕੇ ਆਈ ਜੇ।
ਅੱਛਾ, ਮੰਮਾ ਕਰਦੀ?
ਮੰਮਾ ਮੇਰੇ ਫੋਨ ਵੇਖਣ ਡੇ ਸੀ।
ਠੀਕ ਹੈ। ਗੁਰਲੀਨ, ਸਕੂਲ ਦਾ ਕੰਮ ਕਰ ਲਿਆ?
ਨਹੀਂ, ਸਕੂਲ ਦਾ ਮੇਰਾ ਰਹਿੰਦਾ, ਤਾਂ ਹੀ ਮੈਂ ਹਰਲੀਨ ਕੋਲ ਕਾਪੀ ਲੈਣ ਆਈ ਹਾਂ।
ਅੱਛਾ ਅੱਛਾ, ਕਿਉਂ ਕੰਮ ਕਰਿਆ ਗਿਆ? ਕੰਮ ਕਰਦੀ ਨੀ ਰੋਜ਼?
ਕਰਦੀ ਤਾਂ ਹੈ, ਪਰ ਮੈਂ ਨਾ ਮੇਰੀ ਮੰਮਾ ਫਿਰ ਘਰ ਦਾ ਕੰਮ ਜ਼ਿਆਦਾ ਕਰਾਉਂਦੇ ਆ ਤੇ ਫਿਰ ਉਹਨਾਂ ਵੀ ਹੁਣ ਤੁਹਾਨੂੰ ਪਤਾ ਸਕੂਲ ਦਾ ਫਿਰ।
ਅੱਛਾ, ਮੰਮਾ ਨੀ ਕੰਮ ਕਰਦੇ?
ਮੰਮਾ ਏਦਾਂ ਹੀ ਹੈ ਕਿ ਜੀ ਕੀਤਾ ਕਰ ਲਿਆ, ਜੀ ਕੀਤਾ ਨਹੀਂ।
ਅੱਛਾ, ਚੱਲ ਕੋਈ ਗੱਲ ਨੀ, ਹਰਲੀਨ ਦੀ ਕਾਪੀ ਲੈ ਕੇ ਕੰਮ ਕੰਪਲੀਟ ਕਰ ਲਾ, ਫੇਰ ਵਗ ਗਿਆ ਹਰਲੀਨ ਦਾ।
ਹਾਂਜੀ।
ਤੇ ਕਾਪੀ ਲੈ ਲਾ ਹਰਲੀਨ ਕੋਲੋਂ ਤੇ ਕਰ ਲਾ ਕੰਪਲੀਟ। ਤੇ ਖਾਣਾ ਖੁਣਾ ਕੁਛ ਮੈਂ ਬਣਾ ਦਾਂ ਤੁਹਾਨੂੰ?
ਨਹੀਂ ਨਹੀਂ, ਖਾਣਾ ਕੀ ਆ।
ਵੇਖ ਲਓ ਜੇ ਖਾਣਾ ਤੇ।
ਲੈ,
ਮੈਗੀ ਮੈਗੀ ਖਾਣੀ? ਚੱਲ ਮੈਂ ਬਣਾ ਕੇ ਲਿਆਉਣੀ ਮੈਗੀ। ਕੋਠੇ ਤਾਂ ਬੈਠੇ ਆ, ਹਵਾ ਜੀ ਆਉਣ ਡਈ ਨਾ, ਇਸ ਕਰਕੇ ਕੋਠੇ ਤੇ ਚੜੇ ਸੀ।
ਹੋ ਜਾ ਗੁਰਲੀਨ, ਉੱਪਰ ਹੋ ਜਾ। ਹਰਲੀਨ, ਤੇਰੀ ਵੈਸੇ ਆਪਣੀ ਮੰਮਾ ਤੈਨੂੰ ਕਿੰਨਾ ਵਧੀਆ ਨਾ ਹੈ।
ਹਾਂ, ਬੜਾ ਵਧੀਆ।
ਤੇਰੀ ਮੰਮਾ ਜਿੱਦਾਂ ਏਦਾਂ ਮੈਗੀ ਬਣਾ ਕੇ ਦਿੰਦੇ ਆ, ਕਦੀ ਕੁਛ ਜਿੱਦਾਂ ਤੇਰਾ ਸਿਰ ਵਾਹੁਣ, ਮੇਰੀ ਮੰਮਾ ਵੀ ਏਦਾਂ ਕਰਦੇ ਸੀ।
ਸਹੀ ਗੱਲ।
ਹਮ। ਕਿਸੇ ਦੀ ਮੰਮਾ ਨੀ ਮਰਨੀ ਚਾਹੀਦੀ।
ਮੰਮਾ ਬਿਨਾਂ ਬਹੁਤ ਔਖਾ ਹੁੰਦਾ।
ਬਹੁਤ ਜ਼ਿਆਦਾ ਹੀ ਔਖਾ ਵਾ। ਜਿੱਦਾਂ ਹੁਣ ਮੇਰੇ ਮਤਲਬ ਮੰਮਾ ਨਾ ਮੈਨੂੰ ਪੜ੍ਹਨ ਦਿੰਦੇ ਆ, ਜੇ ਮੈਂ ਨਾ ਕੰਮ ਕਰਾਂ ਫਿਰ ਮੇਰੇ ਪਾਪਾ ਨਾਲ ਲੜਦੇ ਆ।
ਸੱਚ ਤੂੰ ਸਕੂਲ ਵੀ ਨੀ ਹੁਣ ਬਹੁਤ ਘੱਟ ਬਹੁਤ ਘੱਟ ਜਾਂਦੀ ਆਂ।
ਸਕੂਲ ਹੁਣ ਮੈਂ ਜਦੋਂ ਮੇਰੀ ਮੰਮਾ ਦਾ ਜੀ ਕਰਦਾ ਘੱਲ ਦਿੰਦੇ ਆ, ਨਾਲੇ ਮੈਨੂੰ ਕਹਿੰਦੇ ਤੂੰ ਪੜ੍ਹ ਕੇ ਕਰਨਾ। ਜੇ ਆਪਣੀ ਮੰਮਾ ਹੋਵੇ ਉਹਨੂੰ ਤਾਂ ਹੁੰਦਾ ਕਿ ਹਾਂ ਮੇਰਾ ਬੱਚਾ ਪੜ੍ਹ ਲਿਖ ਜਾਵੇ, ਤੇ ਇਹ ਮਤਲਬ ਮੰਮਾ ਨੂੰ ਤਾਂ ਹੁੰਦਾ ਵੀ ਜਿੱਦਾਂ ਦੀ ਆ ਬਸ ਠੀਕ ਆ।
ਆਪਣੇ ਮੁੰਡੇ ਨੂੰ ਤੇ ਉਹ ਘੱਲਦੇ ਰੋਜ਼।
ਆਪਣੇ ਮੁੰਡੇ ਨਾਲ ਬਥੇਰਾ ਕਰਦੇ, ਚੱਲ ਉਹਦਾ ਕੀ ਕਸੂਰ ਆ, ਉਹਦੇ ਵਾਂਗੂ ਕਰਨ ਨਾ ਮੇਰਾ ਵੀ।
ਸਹੀ ਗੱਲ ਹੈ।
ਕੀ ਕੀ ਕੰਮ ਕਰਦੀ ਹੁੰਦੀ ਤੂੰ ਘਰੇ?
ਘਰ ਦਾ ਸਾਰਾ ਤੇ ਰੋਟੀ ਰੋਟੀ ਸਬਜ਼ੀ ਸਾਰਾ ਕੁਛ ਹੀ।
ਤੂੰ ਰਸੋਈ ਦਾ ਵੀ ਕੰਮ ਕਰ ਲੈਂਦੀ ਆ?
ਸਾਰਾ ਕਰਨਾ ਪੈਂਦਾ ਕਿ ਜਦੋਂ ਮੇਰੀ ਮੰਮਾ ਸੀ ਉਦੋਂ ਨਹੀਂ ਕੁਛ, ਮੈਂ ਉਦੋਂ ਕੁਛ ਵੀ ਨਹੀਂ ਕਰਦੀ ਹੁੰਦੀ, ਬਸ ਪੜ੍ਹੀ ਪੜ੍ਹਨਾ ਹੀ। ਉਦੋਂ ਤੈਨੂੰ ਪਤਾ ਵਾ ਸਾਰਿਆਂ ਨਾਲੋਂ ਮੇਰੀਆਂ ਕਾਪੀਆਂ ਕੰਪਲੀਟ ਹੁੰਦੀਆਂ ਸੀ, ਹੁਣ ਸਾਰਿਆਂ ਨਾਲੋਂ ਪਿੱਛੇ ਰਹਿ ਗਈ ਮੈਂ।
ਹਮ, ਸਹੀ ਗੱਲ ਹੈ।
ਹਮ। ਮੈਨੂੰ ਨੋਟਬੁੱਕ ਦੇ ਦੇ ਫਿਰ ਆਪਣੀ।
ਹਾਂ, ਕੋਈ ਨੀ, ਦੇ ਦਿੰਦੀ ਆ।
ਸਾਡੇ ਘਰ ਚੱਲ ਗਏ?
ਯਾਰ, ਤੇਰੀ ਮੰਮਾ ਨਾ ਗੁੱਸੇ ਹੋਣ।
ਨਹੀਂ ਨਹੀਂ, ਮੇਰੇ ਪਾਪਾ ਘਰੇ ਹੋਣੇ ਸ਼ਾਇਦ, ਨਹੀਂ ਕਹਿੰਦੇ।
ਚੱਲ ਫਿਰ ਚੱਲ ਜਾਂਦੇ ਆ।
ਆ ਜਾ।
ਰੁਕ ਜਾ, ਮੈਂ ਆਪਣੀ ਮੰਮਾ ਨੂੰ ਪੁੱਛ ਲਾਂ। ਮੰਮਾ ਜੀ, ਮੈਂ ਗੁਰਲੀਨ ਘਰੇ ਚੱਲ ਜਾ?
ਹਾਂਜੀ। ਅੱਛਾ, ਗੁਰਲੀਨ ਘਰੇ ਜਾਣਾ ਤੇ ਮੈਂ ਮੈਗੀ ਬਣਾਉਣ ਲੱਗੀ, ਮੈਂ ਕਿਹਾ ਚੱਲ ਗੁਰਲੀਨ ਆਈ ਹੈ ਤੇ ਮੈਂ ਮੈਗੀ ਬਣਾ ਦਿੰਦੀ ਤੁਹਾਨੂੰ ਦੋਵਾਂ ਨੂੰ।
ਕੋਈ ਗੱਲ ਨੀ, ਆ ਕੇ ਖਾ ਲੈਂਦੇ ਆ।
ਚਲੋ ਠੀਕ ਹੈ, ਜਾਓ ਫਿਰ, ਮੈਂ ਆਉਂਦਿਆਂ ਨੂੰ ਬਣਾ ਲੈਂਦੀ ਆ ਕੇ ਤੇ ਖਾ ਲਿਓ।
ਆਇਆ ਆਪਣੀ ਨਾ।
ਇੱਧਰ ਆ ਨੀ, ਆ ਗਈ ਆ ਫੜ ਕੇ।
ਮੰਮਾ, ਮੇਰੀ ਸਹੇਲੀ ਆਈ ਜੇ।
ਨਹੀਂ, ਇਹਨੂੰ ਤੇ ਬਾਊ ਕੋਈ ਕੰਮ ਹੈ ਨਹੀਂ ਆ, ਤੈਨੂੰ ਵੀ ਨਹੀਂ ਹੈਗਾ।
ਨਹੀਂ ਆਂਟੀ, ਉਹ ਸਾਡੇ ਘਰੇ ਕਾਪੀ ਲੈਣ ਆਈ ਸੀ ਤੇ ਕਹਿੰਦੀ ਸਾਡੇ ਘਰੇ ਆ ਜਾ, ਕੋਈ ਨੀ।
ਇਹ ਤੇ ਵਿਹਲੀ ਆ, ਇਹ ਤੇ ਕਦੀ ਤੁਰ ਪੈਂਦੀ ਕਾਪੀ ਲੈਣ, ਬਹਾਨੇ ਲੱਭਦੀ ਆ ਕੰਮ ਦੇ ਮਾਰੀ ਵੀ ਕੰਮ ਨਾ ਹੋਵੇ ਹੈ। ਇਹ ਮਤੇਈ ਮਾਂ ਤੇ ਮਤੇਈ ਮਾਂ ਨੂੰ ਕੀ ਕਹਿ ਹੀ ਦਿੰਦੇ ਆ, ਇਹ ਕੁੜੀ ਖੁਦ ਵੀ ਵਿਗੜੀ ਆ। ਕਦੀ ਕਾਪੀ ਲੈਣ ਤੁਰ ਪੋ, ਕੰਮ ਕੰਮ ਦਾ ਕਹੀਏ ਤੇ ਲੜ ਪੈਂਦੀ, ਤੁਰ ਪੈਂਦੀ ਕਾਪੀ ਲੈਣ।
ਮੰਮਾ, ਮੇਰੀ ਕਾਪੀ ਨਹੀਂ ਕੰਪਲੀਟ, ਮੈਂ ਤਾਂ ਲੈਣ ਗਈ ਹਾਂ।
ਚੁੱਪ ਕਰ, ਨਖਰੇ ਨਾ ਕਰਿਆ ਕਰ, ਤੇਰੀ ਪੜ੍ਹਾਈ ਨੂੰ ਕਿਤੇ ਆਖਰ ਨਹੀਂ ਆਈ। ਵੜ ਕੇ ਤੂੰ ਡੀਸੀ ਲੱਗ ਜਾਣਾ ਜਿਹੜਾ। ਸੁਣ ਪੁੱਤ, ਇਹਨੂੰ ਕੰਮ ਧੰਦਾ ਕਰਨ ਦੇ, ਰੋਟੀ ਪਾਣੀ ਬਣਨ ਵਾਲਾ ਸਾਡਾ, ਇਹਨੂੰ ਬਣਾਉਣ ਦੇ, ਤੂੰ ਜਾ ਆਪਣੇ ਘਰ।
ਚੱਲ ਠੀਕ ਹੈ ਫਿਰ।
ਹੂੰ, ਹੁਣ ਤੂੰ ਪੁੱਤ ਬਣ ਕੇ ਬਹਿ ਗਈ ਆ, ਚੱਲ ਰੋਟੀ ਬਣਾ, ਆਪਣੇ ਪਿਓ ਦੀ ਵੀ ਬਣਾ ਤੇ ਮੇਰੀ ਵੀ ਬਣਾ, ਚੱਲ ਉੱਠ।
ਬਣਾ ਦਿੰਦੀ, ਬਣਾ ਦਿੰਦੀ।
ਇੱਕ ਜਗ੍ਹਾ ਬਹਿ ਗਈ।
ਮੰਮਾ, ਤੁਸੀਂ ਕਿੱਥੇ ਚਲ ਗਏ ਜੇ ਮੈਨੂੰ ਛੱਡ ਕੇ? ਮੈਨੂੰ ਕੱਲੀ ਨੂੰ ਕਿਉਂ ਛੱਡ ਗਏ ਜੇ? ਤੁਸੀਂ ਮੇਰੀਆਂ ਫਰੈਂਡਾਂ ਨਾਲ ਵੀ ਕਿੰਨਾ ਕਰਦੇ ਹੁੰਦੇ ਸੀ ਤਾਂ।
ਰੋਟੀ ਅਜੇ ਤੱਕ ਲੈ ਕੇ ਨਹੀਂ ਆਈ, ਕਿੱਥੇ ਮਰ ਗਈ ਆ ਇਹ? ਮੈਂ ਉਡੀਕਣ ਡਈ ਆ ਤੇ ਰੋਟੀ ਲੈ ਕੇ ਆਵੇ ਤੇ ਰੋਟੀ ਖਾਵਾਂ, ਇਹ ਕਿੱਥੇ ਚਲ ਗਈ ਆ? ਵਿਹਲੀ ਆ ਇੱਕ ਵਾਰੀ। ਨਹੀਂ, ਇਹਨੂੰ ਵੇਖੀ ਜਾਇਆ ਕਰ ਹੈਂ।
ਹਾਏ ਮੇਰੀ ਮੰਮਾ।
ਹੂੰ, ਮੰਮਾ ਮੰਮਾ ਕਰਦੀ ਰਹਿੰਦੀ ਏ, ਪਤਾ ਨੀ ਮੰਮਾ ਨੂੰ ਕੀ ਲੈਣਾ ਇਹਨੇ। ਰੋਟੀ ਪਾਣੀ ਬਣਾ ਇੱਧਰ, ਮੰਮਾ ਦੀ ਫੋਟੋ ਨੂੰ ਖਾ ਲਈ।
ਸਬਜ਼ੀ ਵੀ ਮੈਂ ਬਣਾ ਦਿੱਤੀ ਆ ਤੇ ਰੋਟੀਆਂ ਵੀ ਵਾਧੂ ਆ। ਹੁਣ ਮੈਂ ਪਹਿਲਾਂ ਸਕੂਲ ਦਾ ਕੰਮ ਕਰ ਲਾਂ, ਪਰ ਭੁੱਖ ਵੀ ਲੱਗੀ ਆ। ਚੱਲ ਪਰ ਕੋਈ ਨੀ, ਪਤਾ ਕੀ ਆ, ਸਕੂਲ ਦਾ ਕੰਮ ਬੜਾ ਜਮਾ ਹੋਇਆ ਵਾ, ਪਹਿਲਾਂ ਸਕੂਲ ਦਾ ਕੰਮ ਹੀ ਕਰ ਲਈਏ। ਕੰਮ ਤੇ ਮੇਰਾ ਵਾਹਵਾ ਹੀ ਹੋ ਗਿਆ ਵਾ, ਹੁਣ ਮੈਨੂੰ ਭੁੱਖ ਲੱਗੀ ਆ। ਪਹਿਲਾਂ ਰੋਟੀ ਖਾ ਲੈਣੀ, ਫਿਰ ਥੋੜਾ ਜਿਹਾ ਜਿਹੜਾ ਰਹਿ ਗਿਆ ਉਹ ਕਰ ਲੂੰਗੀ। ਪਹਿਲਾਂ ਰੋਟੀ ਖਾ ਲਾਂ। ਆ ਭੁੱਖ ਬੜੀ ਲੱਗੀ ਆ, ਰੋਟੀ ਖਾਈਏ ਵੀ। ਹਾਏ, ਰੋਟੀ ਕੋਈ ਵੀ ਨਹੀਂ ਹੈਗੀ ਵੀ। ਹਾਏ, ਮੈਨੂੰ ਤਾਂ ਭੁੱਖ ਬੜੀ ਲੱਗੀ, ਮੰਮਾ ਨੂੰ ਪੁੱਛਾਂ ਭਲਾ। ਮੰਮਾ, ਮੈਨੂੰ ਭੁੱਖ ਬੜੀ ਲੱਗੀ, ਰੋਟੀ ਨਹੀਂ ਹੈਗੀ ਕੋਈ?
ਰੋਟੀਆਂ ਤੇ ਅਸੀਂ ਖਾ ਲਈਆਂ ਵਾ, ਤੇ ਕੋਈ ਗੱਲ ਨਹੀਂ, ਜੇ ਇੱਕ ਦਿਨ ਰੋਟੀ ਨਾ ਖਾਵੇਂਗੀ ਤੇ ਭੁੱਖੀ ਨਹੀਂ ਮਰ ਚੱਲੀ, ਠੀਕ ਆ? ਤੇ ਕੋਈ ਗੱਲ ਨਹੀਂ।
ਹਾਏ, ਜਦੋਂ ਮੇਰੀ ਮੰਮਾ ਹੁੰਦੇ ਸੀ, ਮੇਰੇ ਮੰਮਾ ਨੇ ਤਾਂ ਮੈਨੂੰ ਕਦੇ ਭੁੱਖੇ ਰਹਿਣ ਹੀ ਨਹੀਂ ਦਿੱਤਾ। ਉਦੋਂ ਕਦੀ ਕੁਛ ਬਣਾ ਕੇ ਦਿੰਦੇ ਸੀ, ਕਦੀ ਕੁਛ। ਮਤਲਬ ਮਾਣ ਦੇ ਰੱਬਾ ਕਦੇ ਕਿਸੇ ਆਪਣੀਆਂ ਮਾਵਾਂ ਹਮੇਸ਼ਾ ਜਿੰਦੀਆਂ ਰਹਿਣ। ਫਰਿੱਜ 'ਚ ਵੇਖਾਂ ਭਲਾ ਖਾਣ ਨੂੰ ਕੁਛ ਹੈਗਾ। ਹਾਏ, ਅਮਰੂਦ ਪਏ ਈ ਓ, ਲਾ ਕੇ ਖਾ ਲੈਂਦੀ, ਮੈਨੂੰ ਤਾਂ ਭੁੱਖ ਵੀ ਬੜੀ ਲੱਗੀ ਆ।
ਨਹੀਂ, ਮਰੂਦ ਮੇਰੇ ਮੁੰਡੇ ਲਈ ਆ, ਤੇਰੇ ਲਈ ਥੋੜਾ ਵਾ।
ਮੰਮਾ, ਮੰਮਾ, ਮੈਨੂੰ ਭੁੱਖ ਬੜੀ ਲੱਗੀ, ਖਾ ਲੈਣ ਦੋ ਹਾਂ।
ਭੁੱਖ ਲੱਗੀ ਤੇ ਲੱਗੀ ਰਵੇ, ਚੱਲ ਉਧਰ। ਆਹ ਮਰੂਦ ਮੇਰੇ ਮੁੰਡੇ ਲਈ ਆ, ਤੇਰੇ ਲਈ।